ਇੱਕ ਜੁਗ ਦੀ ਬਾਤ ਹੈ ਪੂਰੇ ਦੀ ਕਿਉਂਕਿ ਜਿਹੜਾ ਬੰਦਾ ਹੈ ਜੋ ਗੁਰਚਰਨ ਸਿੰਘ ਟੋੜਾ ਹੈ ਉਹ ਕੋਈ ਆਮ ਜਿਹਾ ਵਿਅਕਤੀ ਕੀ ਹਾਲ ਤਾਂ ਵਿਅਕਤੀ ਨੂੰ ਘੜਦੀਆਂ ਹੈ ਜਾਂ ਵਿਅਕਤੀ ਹਾਲ ਤਿਆਰ ਕਰਦਾ ਹੈ ਕਿ ਜਥੇਦਾਰ ਗੁਰਚਰਨ ਸਿੰਘ ਟੋੜਾ ਦ੍ਰਿਸ਼ ਤੇ ਨਾ ਹੁੰਦੇ ਇਹ ਪਿਛਲੇ 50 60 ਸਾਲਾਂ 'ਚ ਕੀ ਇਤਿਹਾਸ ਇਨ ਬਿਨ ਐਵੇਂ ਹੀ ਹੋਣਾ ਸੀ ਤੁਸੀਂ ਦੇਖ ਲੋ ਕਿਹੜੇ ਸਮਿਆਂ ਤੋਂ ਸੰਤ ਫਤੇਸੂ ਨਾਲ ਵੀ ਸੰਤ ਚੰਨਨ ਸਿੰਘ ਨਾਲ ਵੀ ਉਸ ਤੋਂ ਬਾਅਦ ਦਾ ਆਪਣਾ ਸਾਰੇ ਇਤਿਹਾਸ ਦਾ ਪਤਾ ਹੀ ਹੈ ਕਿ ਉਸ ਤੋਂ ਪਹਿਲਾਂ ਵੀ ਮਤਭੇਦ ਆਉਂਦੇ ਰਹੇ ਲੜਦੇ ਰਹੇ ਜਦੋਂ ਇਹ ਮਾਸਟਰ ਤਾਰਾ ਸਿੰਘ ਦੇ ਪੱਖ ਚ ਇਹ ਸੰਤ ਚੰਨਣ ਸਿੰਘ ਦੇ ਵਿਰੋਧਤ ਉਦੋਂ ਗੱਲ ਇਹ ਹੈ ਕਿ ਕਾਂਗਰਸ ਦੀ ਧੱਕਾ ਅੰਦਾਜ਼ੀ ਹੋ ਗਈ ਹੈ ਕਿ ਐਸਜੀਪੀਸੀ ਦਾ ਪ੍ਰਧਾਨ ਕੌਣ ਹੋਵੇ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਨਿੱਗੀ ਜਾਦ ਵਿੱਚ ਜੁੜੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਹ ਕਿਤਾਬ ਤਕਰੀਬਨ ਮੁੱਢ ਤੋਂ ਲੈ ਕੇ ਅਖੀਰ ਤੱਕ ਪੂਰਾ ਖੁਭ ਕੇ ਤਾਂ ਇੰਨੀ ਥੋੜੇ ਸਮੇਂ ਚ ਪੜ੍ਹੀ ਨਹੀਂ ਜਾ ਸਕਦੀ ਸੀ ਪਰ ਤਕਰੀਬਨ ਮੈਂ ਇਹਦੇ ਵਿੱਚ ਦੀ ਨਿਕਲਿਆ ਤੇ ਕੁਝ ਜਿਹੜੇ ਹਿੱਸੇ ਆ ਉਹ ਬੜੇ ਧਿਆਨ ਨਾਲ ਮੈਂ ਸੁਨੇ ਆ ਇਹ ਜਦੋਂ ਆਪਾਂ ਪੜ੍ਹਦੇ ਆ ਕਿਤਾਬ ਤਾਂ ਇਹ ਲੱਗਦਾ ਹੈ ਕਿ ਇੱਕ ਵਿਅਕਤੀ ਦੀ ਕਹਾਣੀ ਨਹੀਂ ਪੜ ਰਹੀ ਇੱਕ ਯੁੱਗ ਦੀ ਬਾਤ ਹੈ ਪੂਰੇ ਦੀ ਕਿਉਂਕਿ ਜਿਹੜਾ ਬੰਦਾ ਹੈ ਜੋ ਗੁਰਚਰਨ ਸਿੰਘ ਟੋੜਾ ਹੈ ਉਹ ਕੋਈ ਆਮ ਜਿਹਾ ਵਿਅਕਤੀ ਨਹੀਂ ਉਹਦੀ ਇੱਕ ਇਹ ਸਾਰੇ ਕੁਸ਼ਤੇ ਉੱਤੇ ਇੱਕ ਛਾਪ ਹੈ ਇਹ ਸਾਰੇ ਸਮੇਂ ਤੇ ਕਿਉਂਕਿ ਇੱਕ ਵਿਦਵਾਨਾਂ ਦੇ ਵਿੱਚ بڑا ਸਿਧਾਂਤਕ ਮਸਲਾ ਕਿੰਨੇ ਸਾਲਾਂ ਤੋਂ ਰੜਕਿਆ ਜਾ ਰਿਹਾ ਹੈ ਜਿਹਦਾ ਅਜੇ ਤੱਕ ਵੀ ਕੋਈ ਫਾਈਨਲ ਜਵਾਬ ਨਹੀਂ ਆਇਆ ਕਿ ਹਾਲਤਾਂ ਵਿਅਕਤੀ ਨੂੰ ਘਟਦੀਆਂ ਜਾਂ ਵਿਅਕਤੀ ਹਾਲਤਾਂ ਸਿਰਦ ਸੋ ਆਮ ਤੌਰ ਤੇ ਦਾ ਇੱਕ ਪਾਸੜ ਜਵਾਬ ਦਿੱਤਾ ਜਾਂਦਾ ਕਿ ਵਿਅਕਤੀ ਵਿਗਤੀ ਕੁਛ ਨਹੀਂ ਹੁੰਦਾ ਜਿਹੋ ਜਿਹੇ ਜੁਗ ਹੋਊ ਜਿਹੋ ਜਿਹੇ ਹਾਲਤਾਂ ਆਉਣਗੀਆਂ ਉਹ ਆਪਦੇ ਵਿੱਚੋਂ ਬੰਦਾ ਪੈਦਾ ਕਰ ਲੈਂਦੀ ਹੈ ਇਹ ਬੜੀ ਮਕੈਨਿਕਲ ਜੀ ਇਸ ਤਰ੍ਹਾਂ ਦੀ ਅੰਡਰਸਟੈਂਡਿੰਗ ਇੱਕ ਇਹਦੇ ਉਲਟ ਵੀ ਹੈ ਕਿ ਅਸਲ 'ਚ ਵਿਅਕਤੀ ਕਿਹੋ ਜਿਹਾ ਉਹ ਆਪਦੇ ਮੁਤਾਬਕ ਹਾਲਾਤ ਸਿਰਜ ਲੈਂਦਾ ਸੋ ਮੈਨੂੰ ਇਹ ਸਾਰਾ ਪੜ੍ਹ ਕੇ ਲੱਗਿਆ ਕਿ ਇਹ ਬੜਾ ਡਿਲੈਕਟਿਕਲ ਰਿਲੇਸ਼ਨ ਇਹ ਵੀ ਠੀਕ ਹੈ ਕਿ ਜਿਹੜੀਆਂ ਹਾਲਤਾਂ ਉਹ ਵਿਅਕਤੀ ਨੂੰ ਘਟਦੀਆਂ ਪਰ ਜਿਹੜੇ ਵੱਡੇ ਵਿਅਕਤੀ ਹੁੰਦੇ ਆ ਉਹ ਉਹਨਾਂ ਹਾਲਤਾਂ ਦੇ ਨਕਸ਼ ਵੀ ਤਰਾਸ਼ਦੇ ਹੁਣ ਆਪਾਂ ਇਹ ਸੋਚੀਏ ਕਿ ਜੇ ਜਥੇਦਾਰ ਗੁਰਚਰਨ ਸਿੰਘ ਟੋੜਾ ਦ੍ਰਿਸ਼ ਤੇ ਨਾ ਹੁੰਦੇ ਇਹ ਪਿਛਲੇ 50 60 ਸਾਲਾਂ 'ਚ ਇਹ ਇਤਿਹਾਸ ਇਨਵੇਂ ਇਵੇਂ ਹੋਣਾ ਸੀ ਇਹ ਤਾਂ ਬਹੁਤ ਹੀ ਵੱਖਰਾ ਇਤਿਹਾਸ ਹੋਣਾ ਸੀ ਇਹ ਹਰ ਕਿਸੇ ਬਾਰੇ ਇਹ ਗੱਲ ਨਹੀਂ ਕਹੀ ਜਾ ਸਕਦੀ ਬਹੁਤ ਅਕਾਲੀ ਆਗੂ ਸਰਗਰਮ ਰਹੇ ਨਾ ਮੈਂ ਕਹਣਾ ਸੁਖਦੇਵ ਸਿੰਘ ਢੀਂਡਸਾ ਬਹੁਤ ਉਹਨਾਂ ਨੇ ਆਪਣੀ ਜ਼ਿੰਦਗੀ ਪੰਥਰ ਦੇ ਲੇਖੇ ਲਾਈ ਹੈ ਪਰ ਮੇਰਾ ਨਹੀਂ ਖਿਆਲ ਆ ਪਏ ਕਹਿ ਸਕੀਏ ਵੀ ਜੇ ਕਿਤੇ ਸੁਖਦੇਵ ਸਿੰਘ ਢੀਂਡਸਾ ਪੈਦਾ ਨਾ ਹੋਇਆ ਹੁੰਦਾ ਤਾਂ ਪੰਜਾਬ ਦਾ ਤੇ ਪੰਥ ਦਾ ਇਤਿਹਾਸ ਜਾ ਉਹਦੀ ਜਿਹੜੀ ਹਾਲਤ ਆ ਅੱਜ ਕੋਈ ਹੋਰ ਹੋਈ। ਸੋ ਮੇਰੇ ਮੁਤਾਬਕ ਤਾਂ ਇਹ ਹੈ ਕਿ ਇੱਕ ਗੁਰਚਰਨ ਸਿੰਘ ਟੋੜਾ ਇੱਕ ਪ੍ਰਕਾਸ਼ ਸਿੰਘ ਬਾਦਲ ਦੋਹਾਂ ਬਾਰੇ ਗੱਲ ਕੀਤੀ ਜਾ ਸਕਦੀ ਹੈ। ਹਾਲਾਂਕਿ ਦੋਹਾਂ ਨੇ ਬਿਲਕੁਲੀ ਵੱਖੋ ਵੱਖਰੇ ਢੰਗ ਨਾਲ ਇਤਿਹਾਸ ਤੇ ਫਰਕ ਪਾਇਆ ਹੈ। ਸੋ ਇੱਕ ਤਾਂ ਮਤਲਬ ਜਿਹੜੀ ਵਰੀ ਪਹਿਲੀ ਗੱਲ ਇਹ ਸੀਗੀ ਦੂਜੀ ਆਮ ਤੌਰ ਤੇ ਜਿਹੜੀ ਸਾਡੀ ਖਾਸ ਕਰਕੇ ਟ੍ਰੇਨਿੰਗ ਹੋਈ ਹੈ ਜਿਹੜੇ ਬੰਦੇ ਕੌਮਨਿਸਟਾਂ ਚੋਂ ਆਏ ਨੇ ਉਹ ਹਮੇਸ਼ਾ ਹੀ ਸੋਚ ਨੂੰ ਪ੍ਰਮukh ਰੱਖਦੇ ਆ ਵਿਚਾਰਤਾਰਾ ਸੋਚ ਜਿਹੜਾ ਵਿਅਕਤੀ ਦਾ ਸੁਭਾਅ ਹੈ ਉਹ ਕਿੰਨਾ ਫਰਕ ਪਾਉਂਦਾ ਗੱਲਾਂ 'ਤੇ ਇੱਕੋ ਹੀ ਸੋਚ ਹੋਵੇ ਦੋ ਵਿਅਕਤੀਆਂ ਦੀ ਦੋਹਾਂ ਦੇ ਸੁਭਾਅ ਅਲੱਗ-ਅਲੱਗ ਹੋਣ ਉਹਨਾਂ ਦਾ ਰਾਸੀ ਵਿਹਾਰ ਬਹੁਤ ਹੀ ਅਲੱਗ-ਅਲੱਗ ਕਿਸਮ ਦਾ ਸੋ ਮੇਰੇ ਵਾਸਤੇ ਇਹ ਸਾਰੀ ਕਿਤਾਬ ਚੋਂ ਜਥੇਦਾਰ ਗੁਰਚੰਦ ਸਿੰਘ ਟੋੜਾ ਨੂੰ ਵਿਅਕਤੀ ਦੇ ਤੌਰ ਤੇ ਸਮਝਣਾ ਉਹਨਾਂ ਦਾ ਸੁਭਾਅ ਕੀ ਸੀ ਪੱਲਾ ਜਿੱਤੇ ਕਰਕੇ ਆਪਾਂ ਇਹ ਕਹਿ ਸਕਦੇ ਆ ਵੀ ਜੇ ਟੋੜੇ ਦੀ ਜਗ੍ਹਾ ਕੋਈ ਹੋਰ ਹੁੰਦਾ ਉਸ ਮੌਕੇ ਤਾਂ ਗੱਲ ਇਸ ਤਰ੍ਹਾਂ ਨਹੀਂ ਸੀ ਹੋਣੀ ਗੱਲ ਹੋਰ ਤਰ੍ਹਾਂ ਹੋਣੀ ਸੀ ਸੋ ਉਹਨਾਂ ਦੇ ਸੁਭਾਅ ਦੇ ਜਿਹੜੇ ਵੱਡੇ ਲੱਛਣ ਮੈਨੂੰ ਲੱਗੇ ਉਹ ਇੱਕ ਲੜਿਆ ساری ਉਮਰ ਤੁਸੀਂ ਦੇਖ ਲਓ ਕਿਹੜੇ ਸਮਿਆਂ ਤੋਂ ਸੰਤ ਫਤੇਸੂ ਨਾਲ ਵੀ ਸੰਤ ਚੰਦਨ ਸਿੰਘ ਨਾਲ ਵੀ ਉਸ ਤੋਂ ਬਾਅਦ ਤਾਂ ਆਪਾਂ ਸਾਰੇ ਇਤਿਹਾਸ ਦਾ ਪਤਾ ਹੀ ਹੈ ਕਿ ਉਸ ਤੋਂ ਪਹਿਲਾਂ ਵੀ ਮਤਭੇਦ ਆਉਂਦੇ ਰਹੇ ਲੜਦੇ ਰਹੇ ਪਰ ਇੱਕ ਗੱਲ ਜਿਹੜੀ ਮੈਂ ਉਹਦੇ ਨੋਟ ਕੀਤੀ ਕਿਸੇ ਪ੍ਰਤੀ ਵੀ ਮਨ ਚ ਘਰੋੜ ਨਹੀਂ ਕੋਈ ਰੱਖਿਆ ਕਿ ਕੋਈ ਨਹੀਂ ਕਤੇ ਦੇਖਾਂਗੇ ਮਿਲ ਕਿਸੇ ਪ੍ਰਤਿਭਾ ਮੰਚ ਕਰੋੜ ਨੇ ਇਹ ਗੱਲ ਉਹਨਾਂ ਨੂੰ ਵੱਡਾ ਬਣਾਓ ਇਹ ਵੱਡਾ ਆਦਮੀ ਇਸ ਤਰ੍ਹਾਂ ਕਰ ਸਕਦਾ ਆਮ ਆਦਮੀ ਵੱਡਾ ਅਹੁਦੇ ਪੱਖੋਂ ਵੀ ਨਹੀਂ ਕਹਿੰਦਾ ਮੈਂ ਵੱਡਾ ਉਮਰ ਪੱਖੋਂ ਵੀ ਨਹੀਂ ਕਹਿੰਦਾ ਵਿਰੋਧਾ ਸਟੇਚਰ ਇਨਸਾਨ ਦੇ ਤੌਰ ਤੇ ਕੁਝ ਇਹੋ ਜੀਆਂ ਸਿਰਫਤਾਂ ਇਹ ਬਹੁਤੀਆਂ ਹੁੰਦੀਆਂ ਨੇ ਐਕਟਿਵਿਸਟਸ ਤਾਂ ਬਿਲਕੁਲ ਹੀ ਨਹੀਂ ਹੁੰਦੇ ਉੱਥੇ ਤੱਕ ਵਿਰੋਧ ਤੇ ਘਰੋੜ ਹੀ ਚੱਲਦੇ ਆ। ਇਹਦੀ ਹੁਣ ਉਦਾਹਰਨ ਤੁਸੀਂ ਦੇਖੋ। ਕਿ 1962 ਚ ਸੰਤ ਚੰਨਨ ਸਿੰਘ ਨੇ ਇਹਨਾਂ ਦੇ ਰਾਹ 'ਚ ਅੜਿੱਕੇ ਲਾਉਣ ਦੇ ਕਿੰਨੇ ਯਤਨ ਕੀਤੇ ਆ। ਹਾਲਾਂਕਿ ਸੰਤ ਚੰਨਨ ਸਿੰਘ ਦੇ ਪ੍ਰਸ਼ੰਸਕ ਬਹੁਤ ਆ। ਸੰਤ ਫਤਿਹ ਸਿੰਘ ਨਾਲੋਂ ਵੱਧ। ਇਹ ਸੰਤ ਫਤਿਹ ਸਿੰਘ ਹੋਰ ਕਿਸਮ ਦਾ ਬੰਦਾ ਸੀ ਸੰਤ ਚੰਨਨ ਤੋਂ। ਸੰਤ ਫਤਿਹ ਸਿੰਘ ਤੋਂ ਪਹਿਲਾਂ ਅਕਾਲੀ ਸਰਕਾਰੀ ਮਿਆਂ ਚ ਹਿੱਸਾ ਲੈਣ ਲੱਗ ਗਿਆ ਸੀ ਤੇ ਵਰਕਿੰਗ ਕਮੇਟੀ ਦਾ ਵੀ ਮੈਂਬਰ ਸੀ ਇਹ ਮੇਰੇ ਵਾਸਤੇ ਬਿਲਕੁਲ ਨਵਾਂ ਤੱਤ ਹੈ ਮੇਰੀ ਧਾਰਨਾ ਇਹ ਸੀ ਕਿ ਸੰਤ ਫਤਿਹ ਸਿੰਘ ਦਾ ਜਿਵੇਂ ਇੱਕ ਗੜਵਈ ਹੁੰਦਾ ਨਾ ਵੀ ਚਲ ਉਹਨੇ ਉਹਨੂੰ ਐਸਜੀਪੀਸ ਦਾ ਪ੍ਰਧਾਨ ਬਣਾਤਾ ਇਹ ਕਹਿੰਦਾ ਵੀ ਨਹੀਂ ਸੰਤ ਫਤਿਹ ਸਿੰਘ ਤੋਂ ਬਾਅਦ ਚ ਆਇਆ ਜਾ ਕੇ ਉਹ ਤਾਂ ਪੰਜਾਬੀ ਸੂਬੇ ਦੇ ਮੋਰਚੇ ਵੇਲੇ ਆਇਆ ਇਹ ਤਾਂ ਸੰਤ ਚੰਦਨ ਸਿੰਘ ਤੋਂ ਪਹਿਲਾਂ ਤੋਂ ਹੀ ਜਿਹਦਾ ਮਤਲਬ ਉਹਦੀ ਕਵਿਤਾ ਜਿਆਦਾ ਨਾ ਹਸਤੀ ਸੀ ਸੰਤ ਚੰਦਨ ਸਿੰਘ ਦੀ ਚਲੋ ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਰਾਹ ਢੱਕਣ ਦਾ ਸੰਤ ਚੰਨਨ ਸਿੰਘ ਨੇ ਵਿਰੋਧ ਕੀਤਾ ਇਹ ਨਾਰਾਜ਼ ਵੀ ਹੋਈ ਘਰੇ ਵੀ ਜਾ ਬੈਠੇ ਕੁਛ ਚਰ ਜਾ ਕੇ ਕਿਉਂਕਿ ਮਨੂ ਚਾਟ ਤਾਂ ਖੱਟਾ ਤਾਂ ਹੁੰਦਾ ਹੀ ਇਹਨਾਂ ਗੱਲਾਂ ਤੋਂ ਫਿਰ ਪਰ ਜੂਨ 1963 ਦੇ ਅਗਲੇ ਸਾਲ ਹੀ ਫੇਰ ਐਸਜੀਪੀਸੀ ਦੀ ਇਲੈਕਸ਼ਨ ਸੀ ਇਹ ਸੰਤ ਚੰਨਨ ਸਿੰਘ ਦਾ ਰਾਹ ਢੱਕਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਉਹ ਹੋ ਗਈਆਂ ਕਾਂਗਰਸ ਵੱਲੋਂ ਮਾਸਟਰ ਤਾਰਾ ਸੁੰਦਰਾ ਹੀ ਅਲ ਪਹਿਲਾ ਮਾਸਟਰ ਤਾਰਾ ਸੁੰਦੇ ਪੱਖ ਚ ਨੇ ਮੁੜ ਕੇ ਜਦੋਂ 63 ਦੇ ਵਿੱਚ ਮਾਸਟਰ ਤਾਰਾ ਸੁੰਦੇ ਉਲਟ ਉਸੇ ਸੰਤ ਚੰਨਨ ਸਿੰਘ ਨੂੰ ਦਿਟਾਉਣ ਵਾਸਤੇ ਪੂਰਾ ਜ਼ੋਰ ਲਾ ਰਹੇ ਹੁਣ ਦੋਹਾਂ ਹਾਲ ਤੱਕ ਗੱਲ ਕੀ ਹੈ ਸੰਤ ਜਦੋਂ ਇਹ ਮਾਸਟਰ ਤਾਰਾ ਸਿੰਘ ਦੇ ਪੱਖ ਚ ਤੇ ਸੰਤ ਚੰਨਨ ਸਿੰਘ ਦੇ ਵਿਰੋਧਨ ਉਦੋਂ ਗੱਲ ਇਹ ਹੈ ਕਿ ਕਾਂਗਰਸ ਦੀ ਧਖਲ ਅੰਦਾਜ਼ੀ ਹੋ ਰਹੀ ਹੈ ਕਿ ਐਸਜੀਪੀਸੀ ਦਾ ਪ੍ਰਧਾਨ ਕੌਣ ਹੋਵੇ ਉਹ ਚੋਣਾਂ ਨੂੰ ਆਪ ਦੇ ਮੁਤਾਬਕ ਪ੍ਰਭਾਵਿਤ ਕਰਨ ਦੇ ਯਤਨ ਸੋ ਉੱਥੇ ਇਹ ਸੰਤ ਚੰਨਨ ਸਿੰਘ ਦੇ ਮਾਸਟਰ ਤਾਰਾ ਸਿੰਘ ਦੇ ਨਾਲ ਪਹਿਲਾਂ ਪਹਿਲਾਂ ਮਾਸਟਰ ਤਾਰਾ ਸਿੰਘ ਨੂੰ ਲਾਉਣ ਦੀਆਂ ਕੋਸ਼ਿਸ਼ਾਂ ਕਾਂਗਰਸ ਵੱਲੋਂ ਉਹਦੋਂ ਮੱਛਤਾਰਸੂ ਦੇ ਨਾਲ ਜਦੋਂ ਮੱਛਤਾਰਸੂ ਹਾਰ ਗਿਆ ਲੜਾਈ 'ਚ ਫਿਰ ਉਹਨੇ ਕਾਂਗਰਸ ਦੀ ਮਦਦ ਨਾਲ ਸੰਤਾਂ ਨੂੰ ਜਿਹੜੇ ਸੀਗੇ ਜੋੜੀ ਉਹਨਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਫਿਰ ਇਹ ਸੰਤ ਉਹਨਾਂ ਨਾਲ ਆ ਗਏ ਚਲੋ ਸੰਤ ਚੰਨਨ ਸਿੰਘ ਦੇ ਪ੍ਰਸ਼ੰਸਕ ਦੇ ਲੋ ਸੀ ਗਈ ਪਰ ਜਦੋਂ ਇਹਨਾਂ ਦੇ ਖਿਲਾਫ ਸੰਤ ਚੰਨਨ ਸਿੰਘ ਨੇ ਪੋਜੀਸ਼ਨਾਂ ਲੈ ਲਈਆਂ ਫਿਰ ਇਹਨਾਂ ਮੰਚ 'ਚ ਰੋਸਾ ਵੀ ਹੋਇਆ ਤੇ ਘਰੇ ਜਾ ਗਏ ਤੇ ਚਲੋ ਫਿਰ ਮੁੜ ਕੇ ਜਦੋਂ 63 'ਚ ਜੂਨ 1963 ਚੋਣ ਹੋਈ ਉਦੋਂ ਫਿਰ ਕਾਂਗਰਸ ਮਹਾਤਾਰਾ ਸੂਨੇ ਕਾਂਗਰਸ ਨਾਲ ਰਲ ਕੇ ਉਹਨਾਂ ਨੂੰ ਤਨਜ਼ੋਰ ਕਰਨ ਦਾ ਯਤਨ ਕੀਤਾ ਉਦੋਂ ਉੱਥੇ ਆ ਹਣ ਜੇ ਵਿਅਕਤੀਆਂ ਨਾਲ ਕਰੋੜ ਰੱਖਿਆ ਹੁੰਦਾ ਤਾਂ ਇੰਨੀ ਛੇਤੀ ਵੀ ਜਿਨੇ ਮੇਰਾ ਸਾਰਾ ਕੈਰੀਅਰ ਤਬਾਹ ਕਰਨ ਦਾ ਯਤਨ ਕੀਤਾ ਮੇਰੇ ਖਿਆਲ ਸ਼ਾਇਦ ਇਹਨਾਂ ਨੇ ਕਦੇ ਕੈਰੀਅਰ ਦੇ ਟਰਮਾਂ 'ਚ ਇਹਨਾਂ ਸੋਚਿਆ ਵੀ ਮੈਂ ਉਹਦਾ ਕੈਰੀਅਰ ਬਣਾਉਣਾ ਉਹ ਪਲਾਨ ਕਰਕੇ ਚੱਲੇ ਹੁੰਦੇ ਇਸ ਤਰ੍ਹਾਂ ਨਹੀਂ ਹੁਣ ਜਿਹੜੀ ਇਹ ਗੱਲ ਹੈ ਜਿੱਥੇ ਮੈਂ ਕਹਿੰਦਾ ਕਿ ਉਹ ਵੱਡਾ ਬੰਦਾ ਸੀ ਉਹਦੇ ਚੋਂ ਇਹ ਹੈ ਕਿ ਭਾਵੇਂ ਉਹ ਰਾਜਨੀਤੀ 'ਚ ਸਰਗਰਮ ਸੀ ਪਰ ਮੇਰੇ ਮੁਤਾਬਕ ਬੇਸਿਕਲੀ ਉਹ ਇੱਕ ਧਾਰਮਿਕ ਬੰਦਾ ਸੀ ਜੇ ਸਾਰਾ ਜੀਵਨ ਵੀ ਬੜੋ ਜਿਸ ਕਿਸਮ ਦੇ ਮਾਹੌਲ 'ਚ ਪੜੇ ਜਿਸ ਕਿਸਮ ਦੀ ਜ਼ਿੰਦਗੀ ਜਿਉਈ ਮਤਲਬ ਇੱਕ ਧਰਮ ਪ੍ਰਚਾਰ ਤੋਂ ਸ਼ੁਰੂ ਕਰਕੇ ਬੜੀ ਥੋੜੀ ਜੀ ਕਿੰਨੇ ਕਿ 40 ਰੁਪਏ ਮਿਲਦੇ ਹੁੰਦੇ ਸੀ ਕਹਿੰਦੇ ਮਹੀਨੇ ਦੇ ਹਾਰਮੋਨੀਅਮ ਚੁੱਕ ਕੇ ਪਿੰਡ ਪਿੰਡ ਜਾਣਾ ਤੇ ਧਰਮ ਪ੍ਰਚਾਰ ਦੇ ਵਿੱਚ ਉਹ ਕੋਈ ਪੇਸ਼ਾਵਰ ਧਾਰਮਿਕ ਪ੍ਰਚਾਰਕ ਨਹੀਂ ਸੀ ਇੱਕ ਜਿਵੇਂ ਮਿਸ਼ਨਰੀ ਸਪਿਰਟ ਹੁੰਦੀ ਹੈ ਉਹ ਜਜ਼ਬੇ ਦੇ ਵਿੱਚੋਂ ਉਹਨਾਂ ਨੇ ਧਰਮ ਪ੍ਰਚਾਰ ਦਾ ਕੰਮ ਕੀਤਾ ਸੋ ਰੀਅਲ ਸੈਂਸ ਦੇ ਵਿੱਚ ਜਿਹਨੂੰ ਆਪਾਂ ਕਹਿ ਸਕਦੇ ਆ ਇੱਕ ਧਾਰਮਿਕ ਬੰਦਾ ਉਹ ਜ ਰਾਜਨੀਤੀ ਚ ਵੀ ਸਰਗਰਮ ਹੁੰਦਾ। ਬਾਕੀ ਜਿਹੜੇ ਬੰਤੇ ਨੇ ਨਾ ਅਕਾਲੀ ਆਗੂ ਹੋਰ ਜਿੰਨੇ ਵੀ ਉਹਨਾਂ ਦੇ ਨਾਲ ਆਏ ਉਹਨਾਂ ਨਾਲੋਂ ਫਰਕ ਕੀ ਸੀ? ਇਹੋ ਬੰਦੇ ਬੇਸਿਕਲੀ ਪੋਲੀਟੀਕਲ ਐ। ਉਹਨਾਂ ਵਾਸਤੇ ਧਰਮ ਤਾਂ ਸੈਕੰਡਰੀ ਐ। ਸੋ ਇਹ ਇੱਕ ਵੱਡਾ ਫਰਕ ਜਿਹੜਾ ਇਹ 10000 ਗੁਰਤੇ ਨੂੰ ਸੁਣ ਤੌੜਾ ਦਾ ਇਹ ਹੋਇਆ ਦੂਜੀ ਗੱਲ ਸਾਰਾ ਤੁਸੀਂ ਪੜੋ ਮੈਂ ਇਹਨਾਂ ਨੂੰ ਮਿਲ ਕੇ ਵੀ ਦੇਖਿਆ ਜਿਹੜਾ ਉਹਦਾ ਮਾਈਂਡ ਹੈ ਨਾ ਉਹ ਬਹੁਤ ਹੀ ਸ਼ਾਰਪ ਸੀ ਉਮੀਦ ਨਾਲੋਂ ਕਿਤੇ ਵੱਧ ਹਰ ਚਲੋ ਕੋਲ ਨੂੰ ਪੜਨ ਦਾ ਮੌਕਾ ਨਹੀਂ ਮਿਲਿਆ ਪਰ ਬੜਾ ਮੇਰੇ ਮੁਤਾਬਕ ਬ੍ਰਿਲੀਅੰਟ ਮਾਈਂਡ ਸੀ ਕਿਉਂਕਿ ਜਦੋਂ ਮੇਰੀ ਉਹਨਾਂ ਨਾਲ ਪਹਿਲਾ ਮੁਲਾ ਪਹਿਲੀ ਮੁਲਾਕਾਤ ਹੋਈ ਉਹਨਾਂ ਨੇ ਮਿਲਣ ਦੀ ਇਛਾ ਜਹਰ ਕੀਤੀ ਮੇਰੇ ਤਾਂ ਮਨ ਤੋਂ ਉਹਨਾਂ ਪ੍ਰਤੀ ਬਹੁਤ ਜ਼ਿਆਦਾ ਵਿਰੋਧ ਸੀ ਮਾਲੀ ਨੂੰ ਪਤਾ ਹੈ ਮੈਂ ਮਾਲੀ ਨੂੰ ਕਿਹਾ ਵੀ ਸੀ ਮਹਾਰਾਜਾ ਪਤਾ ਨਹੀਂ ਤੁਸੀਂ ਮੈਨੂੰ ਕਹਿੰਦੇ ਵੀ ਉਹਨਾਂ ਨਾਲ ਮਿਲੋ ਤੇ ਤੈਨੂੰ ਪਤਾ ਨਹੀਂ ਮੈਂ ਉਹਦੇ ਕਿੰਨਾ ਖਿਲਾਫ ਹਾਂ ਕਹਿੰਦਾ ਬਥੇਰਾ ਕਿਹਾ ਸੀ ਉਹਨਾਂ ਨੂੰ ਫਰੋਖਹ ਕਹਿੰਦੇ ਮੈਂ ਮਿਲਣਾ ਹੈ ਤੇ ਉਹਨੋਂ ਸਾਡੇ ਇੱਕ ਧਾਰਨਾਵਾਂ ਦੂਰੋਂ ਬਣੀਆਂ ਹੋਈਆਂ ਸੀ ਕਿਉਂਕਿ ਪ੍ਰੈਸ ਦੇ ਵਿੱਚ ਵੀ ਅਜੀਬ ਗੱਲ ਹੋਈ ਹੈ ਕਿ ਹਰ ਵਾਰੀ ਅਰਥ ਤੋਂ ਵੀ ਕੋਈ ਅੰਤਰ ਸੰਕਟ ਆਉਂਦਾ ਹੈ ਟੌੜਾ ਟਾਰਗੇਟ ਹੁੰਦਾ ਉਹ ਟਰਮ ਕਿਵੇਂ ਕੋਇਨ ਕੀਤੀ ਕਿਸੇ ਨੇ ਵੀਲੀ ਟੌੜਾ ਰੂਮ ਪਰ ਜਿਵੇਂ ਹੁਣ ਦੇਖੋ ਬੰਦੇ ਦਾ ਕੀ ਨਕਸ਼ਾ ਬਣਦਾ ਕਿਸ ਕਿੰਨਾ ਨੂੰ ਇੱਕ ਸ਼ਬਦ ਨਾਲ ਹੀ ਉਹਨੂੰ ਖਤਮ ਕਰਨ ਦੀ ਯਤਨ ਕੀਤੇ ਜਾਂਦੇ ਹਨ ਸੋ ਉਹ ਸਾਰੇ ਕੁਛ ਦਾ ਮਨ ਤੇ ਕਿਤੇ ਅਸਰ ਸੀ ਜਿੰਨਾ ਚਿਰ ਤੁਸੀਂ ਬੰਦੇ ਨੂੰ ਮਿਲਦੇ ਨਹੀਂ ਨਾ ਸੁਣੀਆਂ ਸੁਨਾਈਆਂ ਗੱਲਾਂ ਤੇ ਧਾਰਨਾਵਾਂ ਬਣਾ ਲੈਣੀਆਂ ਉਹ ਨੇਚਰਲੀ ਮੈਂ ਸੱਚੀ ਗੱਲਾਂ ਮੈਂ ਮਿਲਣਾ ਨਹੀਂ ਸੀ ਚਾਹੁੰਦਾ 1% ਵੀ ਪਰ ਜਦੋਂ ਲੱਗਿਆ ਕਿ ਉਹ ਤਾਂ ਬਹੁਤ ਮਿਲਣਾ ਚਾਹੁੰਦੇ ਹਨ ਮੇਰੇ ਮਨ ਤੇ ਇਹ ਬੋਝ ਵੀ ਜਰ ਮੇਰੀਆਂ ਗੱਲਾਂ ਦਾ ਉਹਨਾਂ ਨੂੰ ਸਮਝ ਕਿਵੇਂ ਆ ਜੂ ਇਹ ਸਾਡੀ ਸਾਰੀ ਟ੍ਰੇਲਿੰਗ ਹੋ ਰਹਾ ਹੈ ਸਿਧਾਂਤਕ ਗੱਲਾਂ ਬੜੀਆਂ ਬੋਝਲ ਗੁੰਝਲਦਾਰ ਨਾ ਇੰਨੀ ਕੋਈ ਮੋਟੀ ਸੋਟੀ ਜੀ ਗੱਲ ਨਹੀਂ ਕਿ ਚੱਲੋ ਮਖਿਆ ਵੀ ਹੁਣ ਤੀ ਤੋ ਪਲਾਇਆ ਤੇ ਮਿਲਣਾ ਤੇ ਪੈਣਾ ਹੀ ਹੈ ਮਨੂੰ ਅਸੀਂ 15-20 ਮਿੰਟ ਚ ਗੱਲ ਖਤਮ ਹੋ ਜੂਗੀ ਤੇ ਚੱਲੋ ਅਸੀਂ ਮਿਲੇ ਤੇ ਮੈਂ ਜਾਂਦਾ ਹੀ ਉਹਨਾਂ ਚੱਲੋ ਮੈਨੂੰ ਕਿਹਾ ਹੀ ਮੈਂ ਤੁਹਾਡੇ ਲੇਖ ਪੜ੍ਹਦਾ ਤੇ ਬੜੇ ਚੰਗੇ ਲੱਗਦੇ ਨੇ ਤੇ ਮੈਂ ਚਾਹੁੰਦਾ ਸੀ ਤੁਹਾਡੇ ਨਾਲ ਗੱਲ ਹੋ ਜਾਈ ਮਖਿਆ ਵੈਸੇ ਮੇਰੀਆਂ ਪੋਜੀਸ਼ਨਾਂ ਬਾਰੇ ਪਤਾ ਤੁਹਾਨੂੰ ਕਹਿੰਦਾ ਮਨਸਾਰਾ ਪਤਾ ਹੈ ਮਖਿਆ ਫੇਰ ਵੀ ਮੈਂ ਇੱਕ ਵਾਰ ਦੱਸ ਦਿੰਨਾ ਤਾਂ ਕਿ ਆਪਣੀ ਗੱਲਬਾਤ ਕਰਨ ਦਾ ਤਾਂ ਹੀ ਕੋਈ ਫਾਇਦਾ ਹੋਊ ਤੁਹਾਨੂੰ ਭੁਲੇਖੇ 'ਚ ਨਾ ਰਹੋ ਮੈਂ ਬੜੀ ਇਮਾਨਦਾਰੀ ਨਾਲ ਨਾ ਹੁੰਦਾਸ ਤਾ ਵੀ ਮੈਂ ਤੁਹਾਡੇ ਕਿੰਨਾ ਖਿਲਾਫ ਆ ਤੁਹਾਡੀ ਸਾਰੀ ਸੋਚ ਦੇ ਵਿਅਕਤੀ ਦੇ ਤੌਰ ਤੇ ਨਹੀਂ ਚੱਲੋ ਨਾ ਵੀ ਜੋ ਤੁਸੀਂ ਸਾਰੀ ਚੱਲ ਰਹੇ ਹੋ ਜਿਸ ਤਰ੍ਹਾਂ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੂੰ ਖੁੱਲ੍ਹ ਖੁੱਲ ਕੇ ਆਪ ਦਾ ਸਾਰਾ ਪੱਖ ਦੱਸ ਗੱਲ ਕੀ ਐ ਮਤਲਬ ਉਹਨੇ ਸ਼ਬਦ ਤਾਂ ਨਹੀਂ ਵਰਤੇ ਜਿਵੇਂ ਤੂੰ ਲੌਜੀਕ ਦੇ ਸਾਰੀ ਗੱਲ ਚਲੋ ਜੀ ਫਿਰ ਗੱਲਾਂ ਚੱਲ ਲੀਆਂ ਮੇਰਾ ਖੜ ਬਹੁਤ ਲੰਬਾ ਚਰ ਗੱਲਬਾਤ ਚੱਲੀ ਤੇ ਮੈਨੂੰ ਪਹਿਲੇ 10 ਮਿੰਟਾਂ ਚ ਹੀ ਇਹ ਪਤਾ ਲੱਗ ਗਿਆ ਵੀ ਉਹ ਤਾਂ ਰিসিਵ ਕਰ ਰਹਾ ਹੈਗਾ ਨੂੰ ਕਿਉਂਕਿ ਪਤਾ ਲੱਗ ਜਾਂਦਾ ਤੁਸੀਂ ਜਦੋਂ ਕਿਸੇ ਨਾਲ ਗੱਲ ਕਰਦੇ ਹੋ ਵੀ ਉਹ ਕੁਝ ਗੱਲ ਪੱਲੇ ਪੈ ਰਹੀ ਹੈ ਕਿ ਐਵੇਂ ਹੀ ਚੱਲੋਗੀ ਖੇਚੜੀ ਉਹਦੇ ਕੋਲ ਨਾਲ ਦੇ ਕੁ ਸਵਾਲ ਤੇ ਹੋਰ ਚਲੋ ਮੇਰਾ ਕਹਿਣ ਤੋਂ ਭਾਵ ਬਹੁਤ ਬ੍ਰਿਲੀਅੰਟ ਮਾਈਂਡ ਸੀ ਜਿਹੜਾ ਮੈਨੂੰ ਹੋਰ ਅਖਾਲੀ ਪੋਲਿਟਿਕਸ 'ਚ ਇਸ ਤਰ੍ਹਾਂ ਦਾ ਬੰਦਾ ਪੜੇ ਲਿਖੇ ਬੜੇ ਮਿਹਲੇ ਨਾਲ ਕਿ ਦੋ ਵੱਧ ਪੜੇ ਲਿਖੇ ਹੋਣਗੇ ਤੇ ਪੜ੍ਹਾਈ ਲਿਖਾਈ ਦੀ ਏਡੀ ਗੱਲ ਨਹੀਂ ਹੁੰਦੀ ਉਹ ਬੜੀ ਸੈਕੰਡਰੀ ਜੀ ਹੁੰਦੀ ਹੈ ਤੇ ਉਹ ਚਲੋ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਤੇ ਮਤਲਬ ਮੈਨੂੰ ਤਾਂ ਬੜੀ ਐਨੀ ਤਸੱਲੀ ਹੋਈ ਮਿਲ ਕੇ ਜਿੰਨੀ ਪਹਿਲਾਂ ਮੈਂ ਰਿਲੈਕਟੈਂਟ ਸੀ ਰਾਦਰ ਹਸਟਾਈਲ ਸੀ ਉਹਨੇ ਮੈਨੂੰ ਲੱਗਿਆ ਤੇ ਫੇਰ ਮੈਨੂੰ ਇਹ ਵੀ ਲੱਗਿਆ ਜਿਦੀ ਮੈਨੂੰ ਸਰਦਾਰ ਜਗਜੀਤ ਸਿੰਘ ਨੇ ਕਹੀ ਸੀ ਗੱਲ ਕਹਿੰਦਾ ਦੂਰੋਂ ਕਿਸੇ ਬੰਦੇ ਬਾਰੇ ਕੋਈ ਧਾਰਨਾ ਬਣਾ ਕੇ ਪਉਨੋ ਇਤਿਹਾਸ ਚ ਕਿਤੇ ਕਾਲਖ ਪੇਟ ਨਹੀਂ ਕਰਨੀ ਚਾਹੀਦੀ। ਉਜਤਨ ਕਰੋ ਉਹਦੇ ਬਾਰੇ ਜਾਣਨ ਦਾ ਕਿਉਂਕਿ ਥੋੜੀ ਲਿਖੀ ਹੋਈ ਗੱਲ ਨੇ ਦੂਰ ਤੱਕ ਅਸਰ ਕਰਨਾ ਹੁੰਦਾ ਹੈ। ਤੇ ਹਰ ਬੰਦੇ ਨੇ ਆ ਕੇ ਆਪਦੀ ਸਭਾਈ ਨਹੀਂ ਦੇਣੀ ਹੁੰਦੀ। ਫੇਰ ਮੈਨੂੰ ਲੱਗਿਆ। ਮੈਂ ਕਿਹਾ ਵੀ ਇਹ ਤਾਂ ਕਿਉਂਕਿ ਉਦੋਂ ਮੈਂ ਜੇ ਕਿਤਾਬ ਲਿਖਣੀ ਸ਼ੁਰੂ ਕਰਨੀ ਸੀ। ਫੇਰ ਮੈਨੂੰ ਲੱਗਿਆ ਵੀ ਇਹ ਤਾਂ ਬਹੁਤ ਜ਼ਰੂਰੀ ਸੀ ਮੇਰੀ ਮੁਲਾਕਾਤ ਤੇ ਮੈਂ ਬੜਾ ਐਕਸਾਈਟਮੈਂਟ ਚ ਮੈਂ ਦੋ ਤਿੰਨ ਬੰਦਿਆਂ ਨੂੰ ਦੱਸੀ ਇਹ ਗੱਲ ਮੈਂ ਹਲਵਾਰ ਵੀ ਨੂੰ ਦੱਸੀ ਹਲਵਾਰ ਵੀ ਕਹਿੰਦਾ ਫਿਰ ਤੂੰ ਨਾ ਬਾਦਲ ਨੂੰ ਵੀ ਮਿਲ ਫਿਰ ਮੈਂ ਬੰਦਿਆਂ ਨੂੰ ਪੁੱਛਿਆ ਜਿਹੜੇ ਬਾਦਲ ਨੂੰ ਜਾਣਦੇ ਸੀ ਥੋੜੇ ਵੀ ਉਹਨੂੰ ਮਿਲਣ ਦਾ ਕੋਈ ਫਾਇਦਾ ਹੈ ਸਾਰੇ ਥਾਮਾਂ ਤੋਂ ਇਹ ਆਇਆ ਕਿ ਕੋਈ ਵੀ ਫਾਇਦਾ ਨਹੀਂ ਹੋਣਾ ਉਹਨੇ ਕੁਝ ਵੀ ਸੱਚ ਬੋਲਣੇ ਨਹੀਂ ਥੋਡੇ ਕੋਲੇ ਜਾ ਕੇ ਸਲਮਾਰ ਲੈਣੀ ਵੀ ਮੇਰਾ ਕੋਈ ਫਾਇਦਾ ਨਹੀਂ ਹੋਣਾ ਮੈਂ ਚਾਹੁੰਦਾ ਸੀ ਵੈਸੇ ਕਿ ਜਿੰਨਿਆਂ ਨੂੰ ਮਿਲਿਆ ਜਾ ਸਕੇ ਆਫਟਰ ਆਲ ਲਿਖਣਾ ਹੈ ਗੱਲ ਨੂੰ ਸਮਝਣਾ ਹੈ ਚਲੋ ਜੀ ਇਹ ਹੁਣ ਮਤ ਜਿਹੜੀ ਤੌੜਾ ਸਾਹ ਬਾਰੇ ਇਹ ਸੀ ਕਿ ਬ੍ਰਿਲੀਅੰਟ ਸੀ ਯੋਗਤਾ ਸੀ ਇਮਾਨਦਾਰ ਸੀ ਤੇ ਰਾਜਨੀਤੀ ਚ ਇਹ ਤਿੰਨੇ ਜਿਹੜੀ ਰੈਸਪੀ ਹੈ ਇਹ ਦੁਸ਼ਮਣ ਬਣਾਉਂਦੀ ਹੈ ਦੁਸ਼ਮਣ ਤਾਂ ਫਿਰ ਪੈਦਾ ਹੋਣਗੇ ਵੀ ਇਹੋ ਜਿਹਾ ਬੰਦਾ ਜਿਹੜਾ ਜਿਦਾ ਦਿਮਾਗ ਤੇਜ ਵੀ ਹੈ ਇਮਾਨਦਾਰ ਵੀ ਹੈ ਤੇ ਯੋਗ ਵੀ ਹੈ ਐਵੇਂ ਕੋ ਗੁਰੂ ਨਹੀਂ ਉਹ ਤਾਂ ਤਖਰ ਬੰਦੇ ਬੜੇ ਇਨਸਿਕਿਉਰ ਹੋ ਜਾਂਦੇ ਸੋ ਇਹ ਮੈਂ ਦੇਖਿਆ ਸਾਰਾ ਜਿਹੜਾ ਭਾਵੇਂ ਸੰਤ ਫਤੇਸੂ ਆ ਭਾਵੇਂ ਹਾਲਾਂਕਿ ਉਹਦੋਂ ਇਹ ਯੰਗ ਹੀ ਸੀਗੇ ਅਜੇ ਭਾਵੇਂ ਸੰਤ ਫਤੇਸੂ ਸੀ ਬੰਦੇ ਸੰਗ ਜਾਂਦੇ ਕਿ ਕਿਤੇ ਨਾ ਕਿਤੇ ਬੰਦਾ ਸਾਨੂੰ ਹੋਰ ਪੋਲੀਟਿਕਲ ਬੰਦੇ ਨੂੰ ਹੋਰ ਕੁਛ ਗੱਲ ਦਾ ਪਤਾ ਨਾ ਹੋਵੇ ਵਾਂਗੇ ਪਰ ਆਹ ਗੱਲ ਤਾਂ ਹੋਵੇ ਕੀ ਤੋਂ ਖਤਰਾ ਉਹ ਬਹੁਤ ਛੇਤੀ ਸੁੰਗ ਜਾਂਦਾ ਸੋ ਇਹ ਗੱਲਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਉਹਦੇ ਕਰਕੇ ਉਹਨਾਂ ਨੂੰ ਬੰਦੇ ਉਹ ਤੋਂ ਇਨਸਿਕਿਉਰ ਹੁੰਦੇ ਰਹੇ ਚਲੋ ਹੁਣ ਮੇਰਾ ਖਿਆਲ ਆ ਪਾ ਅੰਚੇ ਤਾਂ ਲੰਮੀਆਂ ਕਹਾਣੀਆਂ ਪਾਲੀਆਂ ਹੁੰਨ ਇੰਨਾ ਸਮਾਂ ਨਹੀਂ ਆਪਣੇ ਕੋਲੇ ਪਰ ਇੱਥੇ ਮੈਂ ਜਿਹੜੀ ਗੱਲ ਆਪਾਂ 1996 ਦੀ ਗੱਲ ਵੀ ਆਉਂਦੀ ਹੈ ਇਹ ਉਹ ਦੋ ਗੱਲਾਂ ਉਹਨਾਂ ਨੇ ਮੇਰੇ ਖਰ ਸਹੀਆਂ ਉਹਨਾਂ ਦੇ 996 97 ਦੇ ਪੀੜ ਚ ਜਦੋਂ ਅਕਾਲੀ ਦਲ ਮੁੜ ਸਤਾਚ ਆਇਆ ਇੱਕ ਤਾਂ ਜਿਹੜੀ ਬੀਜੇਪੀ ਨੂੰ ਕੀ ਬਿਨਾਂ ਸ਼ਰਤ ਹਮਾਇਤ ਨਹੀਂ ਦੇਣੀ ਚਾਹੀਦੀ ਇਹ ਹੁਣ ਆ ਕਿਤਾਬ ਪੜ ਕੇ ਪਤਾ ਲੱਗਿਆ ਵੀ ਟੌੜਾ ਸਾਹਿਬ ਬਿਨਾਂ ਸ਼ਰਤ ਨਹੀਂ ਚਾਹੁੰਦੇ ਸੀ ਬਾਹਰ ਤਾਂ ਨਹੀਂ ਇਹ ਹੀ ਪ੍ਰਭਾਵ ਬਣ ਜਾਂਦਾ ਵੀ ਟੌੜੇ ਤੇ ਬਾਦਲ ਨੇ ਰੜਕ ਇਕੰਮ ਕਰ ਲਿਆ ਵਿਚਰ ਚੰਦੂ ਮਾਜਰੇ ਨੂੰ ਮਨਿਸਟਰ ਨਹੀਂ ਬਣਾਇਆ ਉਹ ਜਾਤੀ ਦਾ ਮਸਲਾ ਸੀਗਾ ਉਹ ਜਾਤੀ ਵਿਰੋਧ ਸੀ ਸੋ ਆ ਕਿਤਾਬ ਪੜ੍ਹ ਕੇ ਮੈਨੂੰ ਇਹ ਗੱਲ ਸਮਝ ਆਈ ਵੀ ਵਿਰੋਧ ਜਾਤੀ ਨਹੀਂ ਸੀ ਜਾਤੀ ਵਿਰੋਧ ਨੂੰ ਕਦੇ ਵੀ ਜਿਹੜਾ ਟੋੜਾ ਬਹੁਤਾ ਖਿੱਚ ਕੇ ਨਹੀਂ ਸਿਲ ਜਾਂਦਾ ਤੇ ਦੂਜੀ ਗੱਲ ਇਹ ਹੈ ਕਿ ਇੱਕ ਬਿਨਾ ਸ਼ਰਤ ਹਮਾਇਤ ਇੱਕ ਜਿਹੜਾ ਹੈਗਾ ਬੁੱਚੜ ਪੁਲਿਸ ਅਫਸਰ ਜਿਉ ਤੁਸੀਂ ਵਾਦਾ ਕੀਤਾ ਮੈਨੀਫੈਸਟੋ ਚ ਆ ਤਾਂ ਨਾ ਵੀ ਕੀਤਾ ਹੋਵੇ ਆਦਰਵਾਇਜ਼ ਤੁਹਾਡਾ ਫਰਜ ਬਣਦਾ ਤੁਹਾਡੀ ਕੌਮ ਤੇ ਜ਼ੁਲਮ ਹੋਇਆ ਤੇ ਜਿਹੜੇ ਬੰਦੇ ਉਹਦੇ ਜ਼ਿੰਮੇਵਾਰ ਨੇ ਜਦੋਂ ਤੁਹਾਡੀ ਸਰਕਾਰ ਆਉ ਤਰ ਤੁਸੀਂ ਉਹਨਾਂ ਨੂੰ ਸਜਾਵਾਂ ਨਾ ਦਵਾ ਸਕੋ ਇਹ ਤਾਂ ਇੱਕ ਵੱਖਰੀ ਗੱਲ ਹੈ ਕਿ ਤੁਸੀਂ ਉਹਨਾਂ ਨੂੰ ਨਵਾਜੋ ਅਹੁਦਿਆਂ ਨਾਲ ਇਹ ਤਾਂ ਬਹੁਤ ਵੱਡੀ ਗੱਲ ਸੀ ਸੋ ਉਹ ਫਿਰ ਜਿਵੇਂ ਮਾਲੀ ਨੇ ਲਿਖਿਆ ਕਿ ਉਹਨੇ ਜਿੰਨਾ ਔਖਾ ਹੋ ਕੇ ਬੋਲੇ ਹੈ ਬਿਆਸਾ ਡੇ ਵਾਲਾ ਵੀ ਮੁਹੰਮਦ ਮੁਸਤਫਾ ਦੀ ਵਕਾਲਤ ਕਰੀ ਜਾਂਦਾ ਹੈ ਚੰਦੂ ਮਾਜਰੀ ਪਰ ਮਤਲਬ ਔਖੇ ਹੁੰਦੇ ਸੀ ਇਹਨਾਂ ਗੱਲਾਂ ਦੇ ਉੱਤੇ ਪਰ ਇੱਕ ਉਹਨਾਂ ਦਾ ਜਿਹੜਾ ਕੈਰੈਕਟ੍ਰਿਸਟਿਕ ਫੀਚਰ ਹੈ ਸਾਰੇ ਸਟਰਗਲ ਦੇ ਵਿੱਚ ਉਹ ਤੋੜ ਵਿਛੋੜਾ ਕਰਨ ਤੱਕ ਨਹੀਂ ਜਾਂਦਾ ਮੈਂ ਚੱਲੀ ਜਾਂਦੇ ਸਭ ਕੁਝ ਲੜਾਈ ਚੱਲੀ ਜਾਂਦੀ ਹੈ ਜਿੱਥੇ ਕਿਤੇ ਹੁੰਦਾ ਵੀ ਤੋੜ ਵਿਛੋੜਾ ਕਰੋ ਉੱਥੋਂ ਹੌ ਦੀ ਪਿੱਛੇ ਮੁੜਿਆ ਹੁੰਦਾ ਤੇ ਸਾਡੇ ਵਰਗੇ ਬੰਦੇ ਜਿਹੜੇ ਐਕਟੀਵਿਸਟ ਰਹੇ ਖਾਸ ਕਰਕੇ ਜਿਹੜੇ ਲੈਫਟ ਮੂਵਮੈਂਟ ਚੋਂ ਆਏ ਉਹ ਤਾਂ ਉਹਨਾਂ ਦਾ ਸ਼ੌਕ ਹੁੰਦਾ ਹੈ ਕਿ ਚੀਜ਼ ਨੂੰ ਹੁਣ ਸਿਰੇ ਲਾਉ ਕੇ ਤੇ ਉਹ ਮੇਰਾ ਖਿਆਲ ਹੈ ਕਿ ਜਿਹੜੀ ਹੁਣ ਮੈਨੂੰ ਸਮਝ ਆਉਂਦੀ ਹੈ ਪਹਿਲਾਂ ਤਾਂ ਤੁਸੀਂ ਇਹਨੂੰ ਕਹਿ ਸਕਦੇ ਹੋ ਨਾ ਕਿ ਉਹਦੀ ਮੌਕਾ ਪ੍ਰਸਤੀ ਹੈ ਜਾਂ ਉਹਦੀ ਕਮਜ਼ੋਰੀ ਹੈ ਹੁਣ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਬਾਰ-ਬਾਰ ਬੰਦਿਆਂ ਨੂੰ ਸਮਝਣ ਦੀ ਉਹ ਹੈ ਕਿ ਧਰਮ ਵਾਲੇ ਬੰਦੇ ਤੇ ਰਾਜਨੀਤੀ ਵਾਲੇ ਬੰਦੇ ਉਹਨਾਂ ਦਾ ਕੰਡਕਟ ਬਹੁਤ ਵੱਖਰੀ ਕਿਸਮ ਦਾ ਹੁੰਦਾ ਉਹ ਦੂਜਿਆਂ ਨੂੰ ਸਮਝ ਨਹੀਂ ਆ ਸਕਦਾ ਉਹ ਤਾਂ ਫਿਰ ਉਹੀ ਫਤਵੇ ਦੇਣਗੇ ਉਹਨਾਂ ਬਾਰੇ ਸੋ ਮੇਰਾ ਖਿਆਲ ਹੈ ਇਹਨੂੰ ਆਪਾਂ ਇਹ ਨਹੀਂ ਵੀ ਸਮਝੌਤਾ ਕਰ ਲੈਂਦਾ ਸੀ ਉਹਦੇ ਸੁਭਾਅ 'ਚ ਹਰ ਧਰਮ ਵਾਲੇ ਬੰਦੇ ਧਾਰਮਿਕ ਬੰਦੇ ਦੇ ਸੁਭਾਅ 'ਚ ਇਹ ਇਸ ਤਰ੍ਹਾਂ ਦੇ ਹੁੰਦੇ ਪਰ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਲੈਫਟ ਮੂਵਮੈਂਟ ਦਾ ਬਹੁਤ ਬੋਲਬਾਲਾ ਰਿਹਾ ਪ੍ਰੈਸ 'ਚ ਲੈਫਟ ਦੇ ਬੰਦੇ ਪ੍ਰੋਫੈਸਰ ਲੈਫਟ ਦੇ ਬੰਦੇ ਤੇ ਕਾਲਜਾਂ ਦੇ ਵਿੱਚ ਜੋ ਸਾਰਾ ਮਾਹੌਲ ਪੀਐਸਯੂ ਨੇ ਇੱਕ ਪੋਲੀਟিক্যাল ਸੱਭਿਆਚਾਰ ਸਿਰਜ ਦਿੱਤਾ ਆਲ ਇੰਡੀਆ ਸਿੱਖ ਸੁੰਡ ਫੈਡਰੇਸ਼ਨ ਉਸੇ ਰਾਤੀ ਮਾਹੌਲ ਦੇ ਵਿੱਚੋਂ ਪੈਦਾ ਹੋਈ ਤੇ ਉਸ ਮਾਹੌਲ ਦਾ ਉਹਨਾਂ ਤੇ ਵੀ ਅਸਰ ਹੋਇਆ ਇਸ ਕਰਕੇ ਜ세ਦਾਰ ਗੁਰਚਰਨ ਸਿੰਘ ਟਾਵੜਾ ਦਾ ਸੰਤਾਂ ਨਾਲ ਰਿਸ਼ਤਾ ਹੋਰ ਤਰ੍ਹਾਂ ਦਾ ਹੈ ਜਿਹੜੇ ਫੈਡਰੇਸ਼ਨ ਦੇ ਆਗੂ ਹੈ ਉਹਨਾਂ ਨਾਲ ਹੋਰ ਦਾ ਨਾਲ ਉਹਨਾਂ ਦਾ ਇਹਨਾਂ ਪ੍ਰਤੀ ਰੂਪੀਆ ਬਿਲਕੁਲ ਵੱਖਰਾ ਹੈ ਉਹ ਸ਼ਰੀਕ ਦੇ ਤੌਰ ਤੇ ਦੇਖਦੇ ਸੰਤ ਸਹਿਯੋਗੀ ਦੇ ਤੌਰ ਤੇ ਦੇਖਦੇ ਰਿਪੋਰਟਾਂ ਸੰਤਾ ਕੋਲ ਸਾਰੀਆਂ ਜਾਂਦੀਆਂ ਚੁਗਲੀਆਂ ਵੀ ਪਹੁੰਚਦੀਆਂ ਹੋਣਗੀਆਂ ਸਭ ਕੁਝ ਹੁੰਦਾ ਹੈ ਸੋ ਦੋ ਧਾਰਮਿਕ ਬੰਦੇ ਜਦੋਂ ਆਪਸ ਵਿੱਚ ਕੋਈ ਰਿਲੇਸ਼ਨ ਬਣਾਉਂਦੇ ਹਨ ਉਹ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ ਸੋ ਮੈਨੂੰ ਤਾਂ ਲੱਗਦਾ ਕਿ ਇਹ ਜਿਹੜੀ ਕਿਤਾਬ ਹੈ ਇਹਨੇ ਬੜਾ ਕੁਝ ਖੋਲਤਾ ਤੇ ਜਿਹੜੇ ਬੰਦਿਆਂ 'ਚ ਵੀ ਕੋਈ ਸਮਰੱਥਾ ਹੈ ਇਨਸਾਈਟਸ ਹਨ ਜਿੰਨਾ ਹੋਲੇ ਹੁਣ ਇਸ ਨੂੰ ਆਧਾਰ ਬਣਾ ਕੇ ਬਹੁਤ ਕੁਝ ਲਿਖਿਆ ਜਾ ਸਕਦਾ ਹੈ ਅੱਗੇ ਇਹ ਗੱਲ ਇੱਥੇ ਰੁਕਣੀ ਨਹੀਂ ਚਾਹੀਦੀ ਚਲੋ ਕਿਤਾਬ ਆਈ ਰਸਮ ਪੂਰਤੀ ਜੀ ਹੋਗੀ ਇਹ ਤਾਂ ਇੱਕ ਕੁੰਜੀ ਬਣ ਗਈ ਬਹੁਤ ਕੁਸ਼ਨ ਖੋਲਣ ਦੀ ਵਿਅਕਤੀਆਂ ਦੇ ਰੋਲ ਤੇ ਜੋ ਸਾਰਾ ਇਤਿਹਾਸ ਚ ਵਰਤਾਰੇ ਵਾਪਰੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਇੱਕ ਮੇਰਾ ਸੁਝਾਅ ਹੈ ਮਤਲਬ ਜੇ ਹੋ ਸਕੇ ਮੇਰੇ ਮੁਤਾਬਕ ਇਹ ਹੈ ਕਿ ਚਲੋ ਉਹਨਾਂ ਨੇ ਪੈਰਾਸੰਭੋਗਲ ਨਾਲ ਗੱਲਾਂ ਬਾਤਾਂ ਕੀਤੀਆਂ ਜਦੋਂ ਤੁਸੀਂ ਇਸ ਤਰ੍ਹਾਂ ਬਹਿਣੇ ਉਹ ਸਾਰੀਆਂ ਗੱਲਾਂ ਯਾਦ ਨਹੀਂ ਆਉਂਦੀਆਂ ਜਾ ਤਾਂ ਪਹਿਲਾਂ ਤਿਆਰੀ ਕਰੋ ਨੋਟਸ ਬਣਾਓ ਫੇਰ ਵੀ ਰਹਿ ਜਾਂਦੀ ਐਡਾ ਲੰਮਾ ਦੌਰ ਹੈ ਬੜਾ ਕੁਝ ਰਹਿ ਜਾਂਦਾ ਚਲੋ ਹਰ ਕੁਝ ਜ਼ਰੂਰੀ ਨਹੀਂ ਹੁੰਦਾ ਪਰ ਕੁਝ ਈ ਤਾਂ ਇੰਪੋਰਟੈਂਟ ਹੁੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਉਹ ਜ਼ਰੂਰ ਦਰਜ ਹੋਣੀਆਂ ਚਾਹੀਦੀਆਂ ਮੈਨੂੰ ਇਹ ਲੱਗਿਆ ਕਿ ਜੋ ਮੇਰੀ ਮੇਰੇ ਨਾਲ ਹੋਣੀਆਂ ਗੱਲਾਂ ਬਾਤਾਂ ਹੋਈਆਂ ਉਹਦੇ ਚ ਕੁਝ ਗੱਲਾਂ ਹੈ ਜੀਆਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਨਹੀਂ ਆ ਸਕੀਆਂ ਉਹ ਕਿਤੇ ਨਾ ਕਿਤੇ ਐਡ ਆਨ ਹੋਣੀਆਂ ਚਾਹੀਦੀਆਂ ਤੇ او ਵੀ ਵਿੱਚ ਸ਼ਾਮਲ ਹੋਣੇ ਦੀ ਜਿਵੇਂ ਇੱਕ ਇਨਸੀਡੈਂਟ ਮੇਰੇ ਖਿਆਲ ਉਹਦੇ ਵਿੱਚ ਨਹੀਂ ਆਈ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਚਾਰ ਜਾਂ ਪੰਜ ਤਰੀਕ ਨੂੰ ਇਤੇ ਜਸੂ ਸਮੁੰਦਰੀ ਹਾਲ 'ਚ ਬੈਠੇ ਸੀਗੇ ਲੋਂਗੋ ਸੰਤ ਲੋਂਗੋ ਵਾਲ ਵੀ ਤੇ ਜੈਦਾ ਟੌੜਾ ਵੀ ਤੇ ਮੈਨੂੰ ਉਹਨਾਂ ਨੇ ਦੱਸਿਆ ਸੀ ਵੀ ਉੱਥੇ ਦੋ ਬੰਦੇ ਆਏ ਉਹਨਾਂ ਕੋਲ ਵਾਕੀ ਟੱਕੀ ਸੀ ਤੇ ਉਹ ਆ ਕੇ ਹਥਿਆਰ ਕੋਲੇ ਸੀ ਉਹਨਾਂ ਦੇ ਆਕੇ ਸੰਤ ਲੰਗੋਵਾਲ ਨੂੰ ਕਹਿੰਦੇ ਖਾਲਸਾਤਨ ਦਾ ਐਲਾਨ ਕਰੋ ਸਾਡੇ ਕੋਲੇ ਵਾਕੀ ਟਾਕੀ ਹੈ ਅਸੀਂ ਇੱਥੋਂ ਹੀ ਸਦਾ ਇਹ ਐਲਾਨ ਕਰਨਾ ਤੇ ਡਰਾ ਹਥਿਆਰਾਂ ਦਾ ਡਰਾਵਾ ਹੁਣ ਲੰਗੋਵਾਲ ਹੀ ਸਿਚੁਏਸ਼ਨ ਚ ਉਹਨੂੰ ਉਹਨੂੰ ਪਤਾ ਨਾ ਲੱਗੇ ਤੇ ਇਹ ਇਹ ਮੈਂ ਜਿਹੇ ਤਰ ਗੁਰਚਾਂਦ ਸਿੰਘ ਤੌੜਾ ਦੀ ਸਮਰੱਥਾ ਮੰਨ ਗੀ ਵੀ ਇੱਕਦਮ ਹਾਲਾਤ ਨੂੰ ਸੰਭਾਲਣਾ ਕਿਵੇਂ ਹੈ ਕਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਕਾਕਾ ਗੱਲ ਸੁਣੋ ਅਸੀਂ ਐਲਾਨ ਕਰਤੀਏ ਉਹਦਾ ਕੋਈ ਕਾਣੀ ਕੌਡੀ ਦਾ ਮੁੱਲ ਨਹੀਂ ਖਾਲਿਸਤਾਨ ਦਾ ਐਲਾਨ ਵੀ ਕਰਤੀਏ ਇਹ ਜੇ ਐਲਾਨ ਫੱਬਦਾ ਹੈ ਤਾਂ ਇਹ ਸੰਤ ਭਿੰਡਰਿਆਂ ਵਾਲੇ ਦੇ ਮੂੰਹੋਂ ਫੱਬਦਾ ਤੁਸੀਂ ਐਂ ਕਰੋ ਉਹਨਾਂ ਕੋਲੇ ਜਾਓ ਉਹਨਾਂ ਤੋਂ ਐਲਾਨ ਕਰਵਾ ਲਓ ਫਿਰ ਸੰਤ ਲੰਗੋਵਾਲੋਂ ਦੀ ਤਾਇਦ ਕਰੂ ਤੇ ਮੈਂ ਉਹਦੀ ਤਾਇਦ ਮਜੀਦ ਕਰੂ ਆਹ ਵੰਦੇ ਫਸ ਗਏ ਉਨਾਂ ਕੋਲ ਕੋਈ ਜਵਾਬ ਨਹੀਂ ਸੀ ਉਹ ਚਲੇ ਗਏ ਮੁੜ ਕੇ ਕਿਨੇ ਆਉਣਾ ਸੀ ਤਾਂ ਲੱਗਦਾ ਇਹ ਹੈ ਕੋਈ ਏਜੰਸੀਆਂ ਦੀ ਖੇਡ ਵੀ ਕਿਸੇ ਤਰ੍ਹਾਂ ਜਸਟਿਸ ਜਸਟੀਫਿਕੇਸ਼ਨ ਹੋ ਜੈਨਾ ਹਮਲੇ ਦੀ ਵੀਰਨ ਤਾਂ ਜੀ ਅੰਦਰੋਂ ਸੰਤਤਾ ਕਰਨੀ ਸੀ ਰਹੀ ਵੀ ਇਹਨਾਂ ਨੇ ਉਹ ਐਲਾਨ ਕਰਵਾ ਲਈ ਇਸ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਮੇਰਾ ਖਿਆਲ ਕਿਤੇ ਇਸ ਤਰ੍ਹਾਂ ਕੁਸ਼ੀਦ ਗੱਲਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਤੇ ਇੱਕ ਮਹੀਨੇ ਦੇ ਵਿੱਚ ਪੜਿਆ ਜਿਹੜਾ ਸੰਤਾਂ ਨਾਲ ਆਖਰੀ ਮੁਲਾਕਾਤ ਉਹ ਇਸ ਮੁਤਾਬਕਤਾ 2 ਜੂਨ ਦੇ ਉਹਨਾਂ ਨੇ ਕਹੀ ਆ ਜਦੋਂ ਗਵਰਨਰ ਨੂੰ ਮਿਲ ਕੇ ਗਏ ਤੇ ਉਹ ਜਨਰਲ ਸੁਵੇਕ ਸਿੰਘ ਵੀ ਨਾਲ ਸੀ ਤੇ ਹੋਰ ਇਹਦੇ ਵਿੱਚੋਂ ਦੱਸਿਆ ਉਹਨਾਂ ਨੇ ਵੀ ਜਦੋਂ ਸੰਤਾਨ ਨੇ ਨੂੰ ਕਿਹਾ ਵੀ ਤੂੰ ਬਾਹਰ ਨਿਕਲ ਜਾ ਪਰ ਉਹ ਮਰਹਤੀ ਨਾ ਕਿਤੇ ਕੋਈ ਕਨਫਿਊਜ਼ਨ ਜਾਇ ਕਿਉਂਕਿ ਜਿਹੜੀ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਉਹ ਕਹਿੰਦੇ ਵੀ 2 ਤਰੀਕ ਨੂੰ ਤਾਂ ਸਿਰਫ ਗਵਰਨਰ ਵਾਲੀ ਗੱਲ ਹੋਈ ਫਿਰ 4 ਦੀ ਰਾਤ ਨੂੰ ਜਦੋਂ ਗੋਲੀਬਾਰੀ ਵੀ ਹੋ ਰਹੀ ਸੀ ਪੀ ਮੈਂ ਸਵੇਰੇ 3 ਵਜੇ ਉੱਠ ਕੇ ਇਸ਼ਨਾਨ ਕਰਨ ਗਿਆ ਸਰੋਵਰ ਦੇ ਵਿੱਚ ਕੁਦਰਤੀ ਉਹ ਤੋਂ ਸੰਤ ਵੀ ਆਇਆ ਇਹ ਕੋਈ ਪਲਾਨਡ ਨਹੀਂ ਸੀ ਜਿਵੇਂ ਇਤਫਾਕ ਸੀ ਇੱਕ ਤਾਂ ਮੈਨੂੰ ਇਹ ਗੱਲ ਬਹੁਤ ਵੱਡੀ ਲੱਗੀ ਵੀ ਬਰਦੀਆਂ ਗੋਲੀਆਂ ਚ ਵੀ ਇਹ ਇਹ ਖਤਰਾ ਮੁੱਲ ਲੈਣਾ ਵੀ ਇਸ਼ਨਾਨ ਸਰੋਵਰ ਚ ਧੋਵਾ ਸੰਤਾਂ ਵੱਲੋਂ ਵੀ ਤੇਨਾ ਵੱਲੋਂ ਵੀ ਉਥੇ ਕਹਿੰਦਾ ਫਿਰ ਜਦੋਂ ਸਾਡੀ ਫਤਿਹ ਸਾਂਝੀ ਹੋਈ ਤੇ ਉਹਨਾਂ ਨੇ ਮੈਨੂੰ ਵਾਹੋਂ ਫੜ ਕੇ ਪ੍ਰਕਰਮਾਂ ਚ ਬਿਠਾ ਲਿਆ ਕਹਿੰਦੇ ਜਥੇਦਾਰਾ ਗੱਲ ਸੁਣ ਹੁਣ ਸਿਚੁਏਸ਼ਨ ਤਾਂ ਪਤਾ ਲੱਗ ਗਿਆ ਕੀ ਹੋਣਾ ਹੈ ਤੇ ਤੂੰ ਨਾ ਬਾਹਰ ਨਿਕਲ ਉਹ ਕਹਿੰਦਾ ਬਾਹਰ ਦਰਬਾਰ ਸਾਹਿਬ ਤੋਂ ਕਿ ਦੇਸ਼ ਤੋਂ ਉਹ ਕਹਿੰਦਾ ਦੇਸ਼ ਤੋਂ ਇਹ ਕਹਿੰਦਾ ਮੈਂ ਜਾਵਾਂ ਕਿੱਥੇ ਉਹ ਕਹਿੰਦੇ ਗਵਾਂਡੀਆਂ ਇਹ ਕਹਿੰਦੇ ਮੈਂ ਕਰੂੰ ਕੀ ਚੋਲੇ ਇਹਨਾਂ ਨੇ ਵਾਰਤਾ ਲਾਭ ਦੱਸਿਆ ਪਰ 2 ਜੂਨ ਦਾ ਦੱਸਿਆ ਉਹ ਕਹਿੰਦੇ ਵੀ ਤੂੰ ਮੁੜ ਕੇ ਸੰਘਰਸ਼ ਦੀ ਗਵਾਹੀ ਕਰੀ ਉਹਨਾਂ ਮੈਂ ਕਿਹਾ ਵੀ ਸੰਘਰਸ਼ ਦੀ ਗਵਾਹੀ ਨਾ ਮੈਥੋਂ ਹੋਣੀ ਹੈ ਤੇ ਨਾ ਮੇਰੀ ਕਿਸੇ ਨੇ ਕਬੂਲ ਕਰਨੀ ਤੇ ਫਿਰ ਬੈਠੇ ਬੈਠੇ ਦਿਨ ਦੇ ਮਨ ਚ ਆ ਗਿਆ ਵੀ ਇਹ ਤਾਂ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਬਾਹਰ ਜਾਓ ਉਹ ਕਹਿੰਦੇ ਮੈਂ ਨਹੀਂ ਜਾਣਾ ਤਾਂ ਮੈਂ ਕਿਹਾ ਵੀ ਜਾਓਗੇ ਕਿਉਂ ਨਹੀਂ ਮੈਂ ਹੁਣੇ ਜਾਣਾ ਪੰਜ ਪਿਆਰੇ ਲਿਆਉਣਾ ਇਸ਼ਨਾਨ ਕਰਕੇ ਉਤਨ ਹੁਕਮ ਦੇਣ ਤੇ ਮੈਂ ਉੱਠਣ ਲੱਗਿਆ ਕਹਿੰਦੇ ਮੇਰੀ ਬਾਹ ਫੜ ਕੇ ਥੱਲੇ ਸੁੱਟਦੇ ਆ ਤੇ ਜੱਫੀ ਪਾ ਲਈ ਕਹਿੰਦੇ ਵੀ ਤੂੰ ਮੈਨੂੰ ਨਾ ਹੈ ਮਜਬੂਰ ਕਰ ਮੈਂ ਜਵਾਬ ਦਾ ਤਾਰ ਲਿਆ ਧਾਰ ਲਿਆ ਤੇ ਚਲ ਮੈਂ ਤੈਨੂੰ ਸੀ ਵੀ ਜੇ ਤੂੰ ਕਰ ਸਕੇ ਤੇ ਬਸ ਗੱਲ ਉੱਥੇ ਜਿੱਨੇ ਬੜ ਗਈ ਇਹ ਮੈਨੂੰ ਬਦ ਨੈਚਰ ਲੱਗਦੀ ਹੈ ਇਹ ਸਾਰਾ ਮਾਹੌਲ ਜਿਸ ਤਰ੍ਹਾਂ ਦੀ ਇਹ ਗੱਲਬਾਤ ਹੋਈ ਹੈ ਬੜੀ ਸਿਗਨੀਫੀਕੈਂਟ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ ਤੇ ਮੈਨੂੰ ਤਾਂ ਇਹ ਵੀ ਆ ਪੜ੍ਹ ਕੇ ਜਸਜਦਰ ਕੁਰਚੰਦ ਸਿੰਘ ਟੋੜਾ ਨੂੰ ਇੱਕ ਨਵੀਂ ਰੋਸ਼ਨੀ 'ਚ ਦੇਖਣਾ ਤੇ ਉਹਦੀ ਇੱਕ ਵੱਡਾ ਬਿੰਬ ਬਣਦਾ ਹੈ। ਟੋੜਾ ਕਨੀ ਵੀ ਬਾਕੀ ਕਾਜੀਆਂ 'ਚ ਇੱਕ ਉਹ ਬਹੁਤ ਹੀ ਬੱਕਰੀ ਕਿਸਮ ਦਾ ਤੇ ਜਿੱਦੋ ਜੋ ਮੇਰੀ ਫਿਰ ਇਹ ਕਨਵਿਕਸ਼ਨ ਬਹੁਤ ਮਜ਼ਬੂਤ ਹੋਈ ਹੈ ਕਿ ਸਿੱਖ ਆਗੂ ਜਿਹੜਾ ਉਹ ਪਹਿਲਾਂ ਧਾਰਮਿਕ ਹੋਵੇ ਫਿਰ ਰਾਸੀ ਚੇ ਆਦਰਵੇ ਰਾਉਂਡ ਹੋ ਗਿਆ ਫਿਰ ਜੋ ਇਹ ਚੱਲ ਰਿਹਾ ਉਹ ਉਵੇਂ ਹੀ ਚੱਲੂਗਾ ਤੇ ਜਿਹੜਾ ਮਾਲੀ ਨੂੰ ਇਹ ਲੱਗਦਾ ਸੀ ਵੀ ਇਹ ਕਿਤਾਬ ਆਊਗਾ ਸੰਕਟ ਦੇ ਵਿੱਚ ਕੋਈ ਆਪਦਾ ਇੰਪੈਕਟ ਪਾ ਦੂ ਉਹ ਉਹ ਬਹੁਤ ਅਮੀਨ ਹੋ ਚੁੱਕੇ ਹਨ ਉਹਨਾਂ ਤੇ ਨਹੀਂ ਤਾਂ ਕੋਈ ਇੰਪੈਕਟ ਪੈਣਾ ਉਂਝ ਠੀਕ ਹੈ ਕਿ ਪੰਥ ਸੰਕਟ ਚ ਸੰਕਟ ਚੋਂ ਨਿਕਲਣ ਵਾਸਤੇ ਇਹ ਕੁਝ ਸੇਧਾਂ ਜਾਂ ਇਨਸਾਈਟਸ ਜਿਨੇ ਵੀ ਬੰਦਿਆਂ ਨੇ ਕੰਮ ਤਾਂ ਕਰਨਾ ਹੀ ਕਰਨਾ ਨਾ ਹੋ ਰਾਨੇ ਤਾਂ ਆਪਾਂ ਕੋਈ ਇਸ ਅਕਾਲੀ ਢਾਂਚੇ 'ਚੋਂ ਕੋਈ ਆਪਾਂ ਉਮੀਦ ਰੱਖੀਏ ਉਹ ਬਹੁਤੀ ਉਮੀਦ ਜੀ। ਸੋ ਇੰਨੀਆਂ ਕੁ ਮੇਰੀਆਂ ਅੱਜ ਤੱਕ ਇੰਨੀਆਂ ਕਿ ਵਿਚਾਰਾਂ ਸੀਗੀਆਂ ਤੇ ਬਹੁਤ ਚੰਗਾ ਉਦਮ ਕੀਤਾ ਹੈ। ਇਹ ਜਿਹੜਾ ਉਦਮ ਹੋਇਆ ਇਹਦੇ 'ਚ ਕਮਿਟਮੈਂਟ ਦੀ ਗੱਲ ਹੁੰਦੀ ਹੈ। ਇਹ ਮਾਲੀ ਨੂੰ ਕਿਉਂ ਲੱਗ ਰਿਹਾ ਸੀ ਵੀ ਯਾਰ ਇਹਡੀਆਂ ਗੱਲਾਂ ਪਈਆਂ ਤੇ ਉਹ ਛੱਪ ਕਿਉਂ? ਅੱਜਿੱਤਾ ਮਤਲਬ ਤੋਂ ਉਹ ਵਿਅਕਤੀ ਨਾਲ ਵੀ ਤੇ ਉਹ ਗੱਲਾਂ ਨਾਲ ਵੀ ਕੋਈ ਕਮਿਟਮੈਂਟ ਨਹੀਂ ਦੂਜੇ ਚੱਲ ਕੋਈ ਨਹੀਂ ਪਈਆਂ ਰਹਿਣ ਦਿਓ। ਸੋ ਕਮਿਟਮੈਂਟ ਤੋਂ ਬਿਨਾ ਕੁਝ ਨਹੀਂ ਬਣਦਾ। ਇਹ ਪਹਿਲੀ ਸ਼ਰਤ ਹੈ। ਸੋ ਇੰਨੀਆਂ ਤੇ ਵਿਚਾਰਾਂ ਪ੍ਰਵਾਨ ਕਰਿਓ। ਬਾਕੀ ਮੌਕੇ ਮਿਲਦੇ ਰਹਿਣਗੇ। ਲਿਖਤੀ ਰੂਪ 'ਚ ਵੀ ਆਉਣਗੀਆਂ, ਬੋਲ ਕੇ ਵੀ ਆਉਣਗੀਆਂ ਪਰ ਇਹਨੇ ਇੱਕ ਸਾਨੂੰ ਬਹੁਤ ਵੱਡਾ ਆਧਾਰ ਮਟੀਰੀਅਲ ਪ੍ਰੋਵਾਈਡ ਕਰਦਾ ਸੋ ਇਨੀ ਅਕਬੀਨ ਕਿਹਾ ਪਰਵਾਨ ਕਰੋ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ